ਇੱਥੇ ਰਹੋ ਭੁੱਖੇ।
ਬਾਈ ਸਸ ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ? ਮੈਂ ਤੁਹਾਡਾ ਹਜ਼ਾਰਾ ਮਾਲ, ਮੇਰੇ ਚੈਨਲ ਆਪਣੇ ਹਜ਼ਾਰਾ ਮਾਲ ਜੀ। ਅੱਜ ਤੁਹਾਨੂੰ ਇੱਕ ਆਪਣੇ ਕਿਸਾਨ ਨਾਲ ਮਿਲਾ ਰਹੇ ਹਾਂ, ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਸਮੇਂ ਬਾਅਦ ਮੈਂ ਅੱਜ ਵੀਡੀਓ ਪਾ ਰਿਹਾ। ਚਲੋ ਬਹੁਤ ਵੀਰਾਂ ਦੇ ਕਮੈਂਟ ਆਏ ਸੀ ਮੇਰੇ ਦੂਸਰੀਆਂ ਵੀਡੀਓ ਵਿੱਚ ਵੀ, ਤਾਂ ਦਾ ਇਹੀ ਕਹਿਣਾ ਸੀ ਕਿ ਬਹੁਤ ਸਮਾਂ ਹੋ ਗਿਆ ਤੁਸੀਂ ਕੋਈ ਵੀਡੀਓ ਨਹੀਂ ਸ਼ੇਅਰ ਕੀਤੀ। ਕੁਛ ਮੇਰੀ ਪਰਸਨਲੀ ਜਾਂ ਕੋਈ ਨਿੱਜੀ ਲਾ ਲਓ, ਉਹਦੇ ਕਰਕੇ ਮੇਰੀ ਠੀਕ ਨਹੀਂ ਸੀ, ਪਰ ਹੁਣ ਠੀਕ ਆ। ਹੁਣ ਤੁਹਾਨੂੰ ਵੀਡੀਓ ਆਪਾਂ ਡੇਲੀ ਡੇਲੀ ਜਾਂ ਵੀਕਲੀ ਤੁਹਾਨੂੰ ਪਾਵਾਂ ਕਰਾਂਗੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਇਹ ਕਿਸਾਨ ਜੀ ਲੱਗੇ ਹੋਏ ਨੇ, ਮੈਨੂੰ ਲੱਗਦਾ ਕਿ ਆਪਣੇ ਕੁਛ ਕਰਨ ਲੱਗਿਆ, ਆਪਾਂ ਖੁਦ ਹੀ ਜਾ ਕੇ ਦੇਖ ਲੈਂਦੇ ਹਾਂ ਕੋਲ। ਵੀਰ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਵਧੀਆ।
ਕੀ ਕਰ ਰਹੇ ਹੋ?
ਗਡਾਈ ਕਰ ਰਹੇ ਹਾਂ।
ਅੱਛਾ ਅੱਛਾ। ਕਿੰਨੀ ਭਾਈ ਖੇਤੀਬਾੜੀ ਕਰਦੇ ਹਾਂ ਆਪਾਂ?
ਖੇਤੀ ਸੱਤ ਕਿੱਲਿਆਂ ਦੀ।
ਅੱਛਾ। ਇਹ ਮੇਥੇ, ਇਹ ਮੇਥੇ ਧਨੀਆ?
ਹਾਂ, ਇਹ ਧਨੀਆ ਕਹਿੰਦਾ ਮੇਥੀ ਲਾਈ ਹੋਈ ਹੈ ਜੀ, ਘਰ ਵਾਸਤੇ ਖਾਣ ਵਾਸਤੇ।
ਅੱਛਾ ਜੀ, ਠੀਕ ਹੈ।
ਹਾਂਜੀ,
ਹੋਰ ਸੁਣਾਓ?
ਠੀਕ ਹੈ ਜੀ।
ਆਪਣੇ ਇਹ ਸੱਤ ਕਿੱਲੇ ਸਿਰਫ ਤੁਸੀਂ ਕਣਕ ਦੀ ਖੇਤੀ ਕਰਦੇ ਜਾਂ ਕਿ ਆਲੂ ਕੀ ਮਟਰ ਵੀ?
ਨਹੀਂ ਕਹਿੰਦਾ ਵੈਸੇ ਤਾਂ ਅਸੀਂ ਕਹਿੰਦਾ ਸਬਜ਼ੀ ਦਾ ਜ਼ਿਆਦਾ ਸਾਡਾ।
ਠੀਕ ਹੈ ਜੀ,
ਹਾਂਜੀ, ਤੇ ਕਣਕ ਦਾ ਚਾਰ ਪੰਜ ਕਿੱਲੇ ਕਹਿੰਦਾ ਮਤਲਬ ਰੱਖਣੇ ਆ।
ਠੀਕ ਹੈ ਜੀ।
ਹਾਂਜੀ,
ਬਾਕੀ ਜੇਕਰ ਫੋਨ ਕੋਈ ਜ਼ਰੂਰੀ ਤੇ ਅਟੈਂਡ ਕਰ ਲਓ।
ਨਹੀਂ ਕੋਈ ਨਹੀਂ ਗੱਲ।
ਬਾਕੀ ਭਾਜੀ ਆਪਣੀ ਕੋਈ ਆਮਦਨ ਕੋਈ ਸੋਰਸ ਕੀ ਹੈ ਤੁਹਾਡੇ ਕੋਲ? ਆਮਦਨੀ ਕੀ ਤੁਹਾਨੂੰ ਆਮਦਨੀ ਹੈ ਕਿੱਥੋਂ? ਬਾਕੀ
ਬਾਕੀ ਤਾਂ ਸਬਜ਼ੀ ਜੀ ਹੋਈ ਆਮਦਨ ਜ਼ਿਆਦਾ ਤਾਂ।
ਸਬਜ਼ੀ ਸਾਨੂੰ ਇੱਕ ਵਾਰ ਵੇਟ ਕਰਾਓਗੇ?
ਹਾਂ, ਆ ਜਾਓ,
ਸਾਡੇ ਦੇਖ ਰਹੇ ਸਾਡੇ ਤੁਹਾਨੂੰ ਕਿਸਾਨ ਆਪਣੇ ਆਡੀਅੰਸ ਦੇਖ ਰਹੀ ਤੁਹਾਨੂੰ।
ਆ ਜਾਓ। ਹਾਂ,
ਆਜੋ ਵੀਰ ਜੀ, ਸਕਿਪ ਕਰਦੇ ਵੀਰ ਜੀ। ਇਹ ਕੀ ਲਾਇਆ ਆਪਾਂ?
ਲਾਇਆ।
ਇਹ ਇਹ ਕਿੰਨੇ ਦਿਨ ਦਾ ਮੇਥਾ ਹੋ ਚੁੱਕਿਆ?
ਇਹ ਹੋ ਗਿਆ ਜੀ ਦਸ ਦਸ ਦਿਨ ਦਾ ਹੀ ਹੈ।
ਦੇਖੋ ਮਾੜਾ ਮੇਥਾ ਦਿਖਾ ਦਿਓ।
ਹੂੰ, ਹਾਂਜੀ,
ਇਹ ਦਸ ਦਿਨ ਦਾ ਮੇਥਾ ਭਾਜੀ ਹੈ। ਇਹ ਸਾਰਾ ਮੇਥਾ ਹੀ ਕੀਤਾ ਆ?
ਨਹੀਂ ਅੱਧੀ ਪਾਲਕ ਹੈ ਜੀ, ਅੱਧਾ ਮੇਥਾ ਜੀ।
ਅੱਛਾ ਜੀ।
ਹਾਂਜੀ,
ਤਾਂ ਇੱਧਰ ਕੀ ਲਾਇਆ ਭਾਜੀ ਆਪਾਂ?
ਉਹ ਗੋਭੀ ਲਾਈ ਹੋਈ।
ਭਾਜੀ ਕਿੰਨੇ ਸਮੇਂ ਤੁਸੀਂ ਖੇਤੀ ਕਰ ਰਹੇ ਹੋ ਇਹ?
ਇਹ ਤਾਂ ਜਦ ਦੇ ਕਿ ਮਤਲਬ ਚਾਰ ਪੰਜ ਸਾਲ ਤੋਂ ਮਤਲਬ ਕਰ ਰਹੇ ਹਾਂ ਖੇਤੀ।
ਚਲੋ ਇਹ ਵਧੀਆ ਜਿਹੜਾ ਗੋਭੀ ਵੱਟਾਂ ਤੇ ਤੁਸੀਂ ਲਾਈ ਨਾ, ਇਹ ਘਰੇ ਖਾਣ ਲਈ ਲਾਈ ਜਾਂ ਵੇਚਣ ਲਈ ਲਾਈ ਹੈ?
ਹਾਂਜੀ, ਘਰ ਖਾਣ ਵਾਸਤੇ ਲਾਈ ਹੋਈ ਹੈ।
ਫੁੱਲ ਲੱਗੇ ਨੇ, ਫੁੱਲ ਫੁੱਲ ਲੱਗੇ ਨੇ।
ਹਾਂਜੀ,
ਬਾਕੀ ਭਾਜੀ ਇੱਧਰ ਮੇਥਾ ਸੀਗਾ,
ਹਾਂ ਹਾਂਜੀ, ਇਹ ਮੇਥਾ ਜੀ ਕਹਿੰਦਾ।
ਉਹ ਚੁਕੰਦਰ ਲਾਏ ਹੋਏ ਜੀ।
ਇਹ ਤਾਂ ਅੱਗੇ ਭਾਜੀ ਕੀ ਹੈ?
ਹਾਂ, ਪਾਲਕ ਹੈ ਜੀ ਕਹਿੰਦੇ।
ਇਹ ਸਾਰਾ ਕਵਰ ਕਰ ਲਿਓ ਵਿੱਚ। ਆ ਜਾਓ। ਆ ਬਾਕੀ ਇਹ ਆਪਣੇ ਚਾਰਾ ਤੁਸੀਂ ਲਾਇਆ ਇੱਕ ਪਸ਼ੂਆਂ ਲਈ ਚਾਰਾ?
ਹਾਂਜੀ, ਪਸ਼ੂਆਂ ਵਾਸਤੇ ਚਾਰਾ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਇੱਧਰ ਮਾਰੋ। ਬਾਕੀ ਭਾਜੀ ਇਹ ਪਾਲਕ ਆ।
ਹਾਂਜੀ, ਇਹ ਪਾਲਕ ਕਿਹਾ ਫਸਲ ਤੇ ਕਟਾਈ ਕਰਕੇ ਫਿਰ।
ਠੀਕ ਹੈ।
ਹਾਂਜੀ।
ਇਹ ਪਾਲਕ ਦਾ ਭਾਜੀ ਸਾਡੇ ਥੋੜਾ ਜਿਹਾ ਮਿੱਟੀ ਲੈ ਲਿਓ। ਭਾਈ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਵੇਂ ਕਿ ਤੁਸੀਂ ਖੇਤੀਬਾੜੀ ਨਾਲ ਜੁੜੇ ਹੋਏ ਆ, ਸਬਜ਼ੀਆਂ, ਕਿਉਂਕਿ ਅੱਜ ਕੱਲ੍ਹ ਸਾਡੇ ਜ਼ਿਆਦਾਤਰ ਦੇਖਿਆ ਪੰਜਾਬ 'ਚ ਇਹ ਸਬਜ਼ੀਆਂ ਨੂੰ, ਖੇਤੀ ਨੂੰ ਭੁੱਲ ਚੁੱਕੇ ਆ ਲੋਕ ਬਹੁਤ ਜ਼ਿਆਦਾ।
ਹੂੰ। ਹੂੰ। ਹਾਂਜੀ।
ਜੇ ਦੇਖੀਏ ਨਾ ਕਿ ਦੁਬਈ ਹੋਇਆ, ਅਰਬ ਕੰਟਰੀਆਂ ਨੂੰ ਪਹਿਲ ਦੇ ਰਹੇ ਆ, ਕਿ ਕੀ ਤੁਸੀਂ ਉਹਦੇ ਬਰਾਬਰ ਤੁਸੀਂ ਇੱਥੇ ਕਮਾ ਰਹੇ ਹੋ,
ਹੂੰ। ਹਾਂਜੀ, ਉਹ ਤੋਂ ਦੁੱਗਣਾ ਕਮਾ ਰਹੇ ਨੇ ਸਰ।
ਨਾਲੇ ਘਰ ਦਾ ਘਰ ਤੇ ਘਰੇ ਰਹਿ ਕੇ ਤੁਸੀਂ ਕਮਾ ਰਹੇ ਹੋ ਆਪਣੀ ਖੇਤੀਬਾੜੀ।
ਹਾਂਜੀ। ਹਾਂਜੀ। ਹਾਂਜੀ।
ਭਾਜੀ ਉਹ ਉਹ ਵੀਰਾਂ ਨੂੰ ਬਹੁਤ ਵੱਡਾ ਮੈਸੇਜ ਆ, ਜਿਹੜੇ ਲੋਕ ਆਪਣੀ ਜਨਮ ਭੂਮੀ ਛੱਡ ਕੇ, ਪੰਜਾਬ ਨੂੰ ਛੱਡ ਕੇ, ਉਪਜਾਊ ਜ਼ਮੀਨ ਨੂੰ ਛੱਡ ਕੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਇਹ ਵੀਰ ਜੀ ਇੱਕ ਮਿਸਾਲ ਨੇ ਸਾਡੇ ਲਈ, ਜਿਹੜੇ ਇਸ ਖੇਤੀਬਾੜੀ ਕਰ ਰਹੇ ਨੇ ਸਬਜ਼ੀ ਦੀ।
ਹੂੰ।
ਜਦ ਕਿ ਚਲੋ ਚਾਰ ਕਿੱਲੇ ਪੰਜ ਕਿੱਲੇ ਇਹਨਾਂ ਦੀ ਕਣਕ ਵੀ ਲਾਈ ਹੋਈ ਨੇ, ਪਰ ਉਹ ਕਹਿੰਦੇ ਕਿ ਸਾਡਾ ਜਿਹੜਾ ਘਰ ਦਾ ਗੁਜ਼ਾਰਾ ਆ ਉਹ ਸਿਰਫ ਇੱਕ ਸਬਜ਼ੀ ਦੀ ਚੱਲ ਰਿਹਾ ਹੈ।
ਹਾਂਜੀ।
ਕੀ ਅਸੀਂ ਕਰ ਨਹੀਂ ਸਕਦੇ ਇਹ ਸਬਜ਼ੀ ਨੂੰ? ਕਿਉਂ ਇੰਨਾ ਸਾਡੇ ਉਤਸ਼ਾਹ ਹੋਣਾ ਚਾਹੀਦਾ ਕਿ ਬਿਹਾਰੀ ਆ ਕੇ ਇੱਥੇ ਸਾਡੇ ਪੰਜਾਬ 'ਚ ਕੰਮ ਕਰ ਰਹੇ ਨੇ, ਕਿਉਂ ਉਹ ਸਬਜ਼ੀ ਤੇ ਬਣੇ ਹੋਏ ਨੇ।
ਹੂੰ।
ਤੁਸੀਂ ਹਰੇਕ ਸ਼ਹਿਰ ਵਿੱਚ ਜਾ ਕੇ ਦੇਖੋ, ਚਾਰ ਚਾਰ ਪਲਾਟ ਤੋਂ ਕਿਸੇ ਦਾ ਪਲਾਟ ਘੱਟ ਨਹੀਂ ਹੈਗਾ।
ਉਹ ਆ ਕੇ ਥਾਵਾਂ ਇੱਥੋਂ ਦੇ ਵੇਚ ਕੇ ਕਹਿੰਦੇ ਬਾਹਰ ਨੂੰ ਜਾਂਦੇ ਨੇ, ਜ਼ਮੀਨਾਂ ਵੇਚ ਕੇ, ਅਤੇ ਇੱਧਰ ਦਾ ਉੱਧਰ ਦੇ ਆ ਕੇ ਇੱਥੇ ਕਹਿੰਦਾ ਖਰੀਦਦੇ ਪਏ ਨੇ।
ਬਿਲਕੁਲ ਭਾਜੀ, ਆਪਣਾ ਕੰਮ ਛੱਡ ਕੇ ਅਸੀਂ ਬਾਹਰ ਜਾ ਰਹੇ ਹਾਂ ਕਿ ਇੱਥੇ ਜਿਹੜੇ ਬਿਹਾਰੀ ਨੇ, ਕੋਈ ਵੀ ਹੈਗਾ ਇੱਥੇ, ਉਹ ਆਪਣਾ ਉਹ ਉਹਨਾਂ ਲਈ ਇੱਥੇ ਅਮਰੀਕਾ ਆ, ਉਹਨਾਂ ਲਈ ਇੱਥੇ ਅਮਰੀਕਾ ਹੈ।
ਹਾਂਜੀ। ਹਾਂਜੀ। ਹੂੰ। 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 ਉਹ ਤਾਂ ਸਮਝ ਲਓ ਕਿ ਨਾ ਇੱਕ ਹਿਸਾਬ ਦੇ ਦੁਬਈ ਆਏ ਹੋਏ ਨੇ ਮਤਲਬ ਇੱਥੇ।
ਬਿਲਕੁਲ ਜੀ।
ਹਾਂਜੀ।
ਭਾਈ ਤੁਹਾਨੂੰ ਮਿਲ ਕੇ ਬਹੁਤ ਵਧੀਆ ਖੁਸ਼ੀ ਹੋਈ ਆ।
ਓਕੇ ਜੀ।
ਚਲੋ ਪਾਲਕ ਵੀ ਵਧੀਆ ਭਾਈ, ਠੀਕ ਰੇਟ ਲੱਗੀ ਜਾ ਰਹੇ ਆ?
ਹਾਂਜੀ, ਸਹੀ ਹੈ ਕਿ ਨਾ ਹੁਣ ਤਾਂ ਇਸ ਟਾਈਮ ਕਿ ਨਾ ਸੌ ਰੁਪਈਏ ਚੱਲ ਰਹੀ ਹੈ ਵੱਟਾ, ਵੀਹ ਰੁਪਏ ਕਿੱਲੋ ਜੀ।
ਸੌ ਰੁਪਈਆ ਵੱਟਾ।
ਹਾਂਜੀ, ਇਹ ਪੰਜ ਕਿੱਲੋ ਨੂੰ ਕਹਿੰਦੇ ਜੀ।
ਵੱਟਾ ਭਾਜੀ ਕਿਹਨੂੰ ਕਹਿੰਦੇ? ਪੰਜ ਕਿੱਲੋ ਨੂੰ ਸੌ ਰੁਪਏ ਨੂੰ ਪੰਜ ਕਿੱਲੋ ਚ ਆ ਰਹੀ ਹੈ ਇਸ ਸਮੇਂ।
ਹਾਂਜੀ। ਹੂੰ।
ਚਲੋ ਕੁਝ ਸਮਾਂ ਇਹੋ ਜਿਹਾ ਵੀ ਹੁੰਦਾ ਕਿ ਥੋੜਾ ਕੈਮਰੇ ਤੋਂ ਕੈਮਰੇ ਦਾ ਹੱਥ ਥੋੜਾ ਕੁ ਸਾਈਡ ਤੇ ਕਰੋ।
ਹਾਂਜੀ, ਕੋਈ ਢਾਈ ਸੌ ਰੁਪਏ
ਕੋਈ ਸਮਾਂ ਇਹੋ ਜਿਹਾ ਵੀ ਹੁੰਦਾ ਕਿ ਇੱਕੋ ਜਿਹਾ ਰੇਟ ਨਹੀਂ ਹੁੰਦਾ, ਕਿ ਵੱਧ ਵੀ ਜਾਂਦਾ, ਘੱਟ ਵੀ ਜਾਂਦਾ ਹੈ।
ਹਾਂਜੀ। ਇਹ ਸਟਾਰਟਿੰਗ ਤੋਂ ਤਾਂ ਮਤਲਬ ਵੀ ਹੁੰਦਾ ਕਿ ਨਾ ਮਤਲਬ ਦੋ ਢਾਈ ਸੌ ਰੁਪਏ ਵੱਟਾ ਹੁੰਦਾ।
ਠੀਕ ਹੈ ਜੀ।
ਹਾਂਜੀ, ਅਤੇ ਗਰਮੀਆਂ ਨੂੰ ਮਤਲਬ ਕਿ ਧਨੀਆ ਕਿ ਨਾ ਉਦੋਂ ਹੁੰਦਾ ਕਿ ਨਾ ਸੌ ਰੁਪਈਏ ਕਿੱਲੋ ਹੁੰਦਾ ਜੀ ਧਨੀਆ।
ਠੀਕ ਹੈ ਜੀ।
ਹਾਂਜੀ, ਅਤੇ ਜਿਵੇਂ ਜਿਵੇਂ ਗਾਹਕ ਦੇ ਕਿ ਨਾ ਰੇਟ ਕਿ ਨਾ ਸਬਜ਼ੀ ਤਾਜ਼ੀ ਨਵੀਂ ਆਉਂਦੀ, ਅਤੇ ਭਿੰਡੀ ਉਦੋਂ ਹੁੰਦੀ ਹੈ ਵੀਹ ਰੁਪਏ ਕਿੱਲੋ, ਚਾਲੀ ਰੁਪਏ ਕਿੱਲੋ, ਅਤੇ ਸਟਾਰਟਿੰਗ ਤੋਂ ਅਤੇ ਮੁੜ ਕੇ ਚੱਲੀ ਜਾਂਦਾ ਜੀ ਕੰਮ।
ਠੀਕ ਹੈ ਜੀ। ਬਾਕੀ ਭਾਈ ਤੁਸੀਂ ਸ- ਆਪਣੇ ਖੇਤੀ ਮੰਨ ਲਓ ਸ- ਪਾਲਕ ਲਾਈ, ਤੁਸੀਂ ਸਾਨੂੰ ਮੇਥੇ ਦਿਖਾਏ ਆ ਤੇ ਧਨੀਆ ਦਿਖਾਇਆ, ਕੀ ਇਸ ਤੋਂ ਸਿਵਾ ਤੁਸੀਂ ਹੋਰ ਵੀ ਖੇਤੀ ਕਰਦੇ ਜਾਂ ਇਹਨਾਂ ਦੀ ਕਰਦੇ ਆ?
ਹੂੰ। ਹਾਂਜੀ। ਨਹੀਂ, ਇਹਨਾਂ ਦੀ ਕਰਦੇ ਹਾਂਜੀ।
ਇਹਨਾਂ ਦੀ ਕਰਦੇ ਆ। ਠੀਕ ਹੈ ਜੀ। ਜੇਕਰ ਭਾਜੀ ਕੋਈ ਹੋ- ਅ ਮੰਨ ਲਓ ਕਿ ਕੋਈ ਹੋਰ, ਚਾਹੇ ਮੈਂ ਹੀ ਲਾ ਲਓ, ਮੈਂ ਹੀ ਖੇਤੀ ਕੋਈ ਹੋਰ ਵੀ ਕਰਦਾ ਸਬਜ਼ੀ ਦੀ, ਤਾਂ ਉਹ ਉਹ 'ਚ ਵੀ ਆਮਦਨ ਵਧੀਆ ਹੋਊਗੀ।
ਹੂੰ। ਹਾਂ, ਵਧੀਆ ਹੋ ਗਈ।
ਕੀ ਸਾਨੂੰ ਜਾਣੀ ਕਿ ਫਸਲ ਤੋਂ ਥੋੜ੍ਹਾ ਕੁ ਹਟ ਕੇ ਸਾਨੂੰ ਸਬਜ਼ੀ ਦੇ ਕੰਮ ਵਿੱਚ ਵੀ ਜਾਂ ਥੋੜ੍ਹਾ ਕੁ ਇਹਦੇ ਬਾਰੇ ਸੋਚਣਾ ਚਾਹੀਦਾ ਆ, ਜਿੱਥੋਂ ਸਾਨੂੰ ਡੇਲੀ ਦਾ ਡੇਲੀ ਦੀ ਆਮਦਨ ਹੈ, ਡੇਲੀ ਦਾ ਸੋਰਸ ਹੈ ਇਹਨਾਂ ਦਾ।
ਹਾਂਜੀ ਹਾਂਜੀ। ਹਾਂ। ਹਾਂਜੀ।
ਇੱਕ ਤਾਂ ਹੁੰਦਾ ਨਾ ਕਿ ਆਪਾਂ ਨੂੰ ਛੇ ਮਹੀਨੇ ਬਾਅਦ ਪੈਸਾ ਆਉਣਾ ਆ, ਪਰ ਇਹ ਸਾਡਾ ਇਹ ਸਾਡਾ ਡੇਲੀ ਦਾ ਪੈਸਾ ਨੂੰ ਕਹਿੰਦੇ ਕਿ ਸਾਡਾ ਡੇਲੀ ਦੀ ਕਮਾਈ ਆ।
ਹਾਂ, ਇਹ ਤਾਂ ਰੋਜ਼ ਹੀ। ਹੂੰ।
ਖੁਦ ਚਲੋ ਖੇਤਾਂ 'ਚ ਆਏ ਨਾ, ਅਸੀਂ ਤੁਹਾਨੂੰ ਅ, ਦਿਖਾਈ ਸੀ ਜਦੋਂ ਆਪਾਂ ਐਂਟਰ ਕੀਤਾ, ਜਿਹਨੂੰ ਭਾਜੀ ਉਹਨਾਂ ਕੋਲ ਆਉਂਦੀ ਫੈਮਿਲੀ ਵੀ ਬੈਠੀ ਸੀ ਉੱਥੇ।
ਹੂੰ।
ਚਲੋ ਸਾਰਾ ਪਰਿਵਾਰ ਰਲ ਮਿਲ ਕੇ ਇੱਕੋ ਛੱਤ ਥੱਲੇ ਕਮਾਈ ਕਰ ਰਹੇ ਨੇ, ਬਹੁਤ ਵਧੀਆ ਲੱਗਾ।
ਹੂੰ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਬਾਕੀ ਮੇਰੇ ਜੋ ਵੀ ਆਡੀਅੰਸ ਦੇਖ ਰਹੀ ਆ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਚਲੋ ਠੀਕ ਆ ਵੀਰ ਜੀ, ਧੰਨਵਾਦ।
ਓਕੇ।
ਓਕੇ।